ਮੈਂ ਰਜੇਸ਼ ਕੁਮਾਰ, ਰੇਲਵੇ ਵਿਭਾਗ ਦੇ ਵਿੱਚ ਬਤੌਰ ਸਟੇਸ਼ਨ ਸੁਪਰਡੈਂਟ ਨੌਕਰੀ ਕਰਦਾ ਹਾਂ ਔਰ ਅੱਜ ਮੈਂ ਹਿੰਦੁਸਤਾਨ ਦੇ ਛਿਹੱਤਰਵੇਂ ਗਣਤੰਤਰ ਦਿਵਸ ਤੇ ਆਮ ਜਨ ਨੂੰ ਸੁਨੇਹਾ ਦੇਵਾਂਗਾ ਕਿ ਮੇਰੇ ਦੇਸ਼ ਦੇ ਉਹਨਾਂ ਬਲੀਦਾਨੀਆਂ ਨੇ ਬਹੁਤ ਸਾਰੀਆਂ ਕੁਰਬਾਨੀਆਂ ਦਿੱਤੀਆਂ, ਦੇਸ਼ ਭਗਤਾਂ ਨੇ, ਔਰ ਦੇਸ਼ ਨੂੰ ਆਜ਼ਾਦ ਕਰਾਇਆ। ਉਹਨਾਂ ਨੇ ਆਪਣੇ ਵਾਸਤੇ ਕੁਝ ਨਹੀਂ ਸੋਚਿਆ, ਉਹਨਾਂ ਨੇ ਆਪਣੀਆਂ ਜਿੰਦਾਂ ਵਾਰ ਦਿੱਤੀਆਂ ਔਰ ਆਪਣਾ ਸਭ ਕੁਛ ਲੁਟਾ ਦਿੱਤਾ ਔਰ ਆਪਣੇ ਵਾਸਤੇ ਕੁਛ ਨਹੀਂ ਜੋੜਿਆ। ਸਾਨੂੰ ਆਜ਼ਾਦੀ ਦੇ ਰੂਪ ਦੇ ਵਿੱਚ ਕਿ ਮੇਰੇ ਦੇਸ਼ ਦੇ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਨਰੇਸ਼ਨ ਆਜ਼ਾਦ ਹੋ ਕੇ ਹਰ ਤਰ੍ਹਾਂ ਦਾ ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਹਿੱਸਾ ਪਾਵੇਗੀ। ਔਰ ਉਹਨਾਂ ਦਾ ਸੁਪਨਾ ਸੀ ਵੀ ਜਿਹੜਾ ਮੇਰਾ ਦੇਸ਼ ਆਜ਼ਾਦ ਹੋਵੇਗਾ ਔਰ ਹਰ ਇੱਕ ਇਨਸਾਨ ਨੂੰ ਨਿਆਂ ਮਿਲੇਗਾ, ਹਰ ਇਨਸਾਨ ਆਪਣੀ ਇੱਛਾ ਅਨੁਸਾਰ ਪੜ੍ਹ ਲਿਖ ਸਕ- ਸਕੇਗਾ ਔਰ ਦੇਸ਼ ਨੂੰ ਤਰੱਕੀਆਂ ਦੀ ਰਾਹ ਪਾਵੇਗਾ, ਆਪਣਾ ਆਪਣਾ ਹਿੱਸਾ ਯੋਗਦਾਨ ਪਾਵੇਗਾ। ਔਰ ਮੇਰੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਕਿਸੇ ਵੀ ਦੇਸ਼ ਦੇ ਆਜ਼ਾਦੀ ਤਾਂ ਹੀ ਮਿਲ ਸਕਦੀ ਹੈ ਜੇਕਰ ਉਹਦਾ ਆਪਣਾ ਸੰਵਿਧਾਨ ਹੋਏਗਾ। ਔਰ ਸੰਵਿਧਾਨ ਦੇ ਰੂਪ ਦੇ ਵਿੱਚ ਸਾਡਾ ਦੇਸ਼ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋਇਆ ਔਰ ਉਸ ਦੇ ਵਿੱਚ ਪ੍ਰਸ਼ਾਸਨ ਕਿਵੇਂ ਚਲਾਇਆ ਜਾਏਗਾ, ਪਬਲਿਕ ਨੂੰ ਕੀ ਰਾਹਤਾਂ ਦਿੱਤੀਆਂ ਜਾਣਗੀਆਂ, ਹਰ ਤਰ੍ਹਾਂ ਦਾ ਵਰਣਨ ਹੈ। ਔਰ ਉਸ ਸੰਵਿਧਾਨ ਦੇ ਦਾਇਰੇ ਵਿੱਚ ਰਹਿ ਕੇ ਅੱਜ ਦੇਸ਼ ਸਾਡਾ ਬਹੁਤ ਜ਼ਿਆਦਾ ਤਰੱਕੀ ਕਰ ਰਿਹਾ। ਤੇ ਮੈਂ ਇਹ ਵੀ ਆਸ ਕਰਦਾ ਹਾਂ, ਚਾਹੇ ਉਹ ਮੈਂ ਹੋਵਾਂ, ਚਾਹੇ ਕੋਈ ਵੀ ਰੇਲ ਦਾ ਮੁਲਾਜ਼ਮ ਹੋਵੇ, ਚਾਹੇ ਬਾਹਰ ਦਾ ਮੁਲਾਜ਼ਮ ਹੋਵੇ, ਉਹ ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਕਾਨੂੰਨ ਦੀ ਪਾਲਣਾ ਕਰਦੇ ਹੋਏ ਰੇਲ ਨੂੰ, ਆਪਣੇ ਇਲਾਕੇ ਨੂੰ, ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ ਹਿੱਸਾ ਪਾਵੇ, ਇਮਾਨਦਾਰੀ ਨਾਲ ਨੌਕਰੀ ਕਰੇ, ਕਿਸੇ ਤਰ੍ਹਾਂ ਦਾ ਕੋਈ ਲਾਲਚ ਨਾ ਕਰੇ, ਉਹ ਤਨਦੇਹੀ ਨਾਲ ਆਪਣੀ ਡਿਊਟੀ ਜੋ ਉਹਨੂੰ ਸੌਂਪੀ ਗਈ ਆ ਉਹ ਨਿਭਾਉਣ ਦੀ ਕੋਸ਼ਿਸ਼ ਕਰੇ। ਅੰਤ ਵਿੱਚ ਮੈਂ ਪੂਰੇ ਇਲਾਕਾ ਨਿਵਾਸੀਆਂ ਨੂੰ, ਜੋ ਜੋ ਵੀ ਮੇਰੀ ਆਵਾਜ਼ ਸੁਣਦੇ ਹੋਣਗੇ, ਉਹਨਾਂ ਨੂੰ ਦੁਬਾਰਾ ਤੋਂ ਸ਼ੁਭਕਾਮਨਾਵਾਂ ਦਿੰਦਾ ਤੇ ਆਖਰ ਦੇ ਵਿੱਚ ਭਾਰਤ ਮਾਂ ਦਾ ਜੈ ਦਾ ਜੈਕਾਰਾ ਲਾਵਾਂਗਾ। ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ, ਭਾਰਤ ਮਾਤਾ ਦੀ ਜੈ।